ਸਭ ਤੋਂ ਪਹਿਲਾਂ ਮੈਂ ਡਾਕਟਰ ਮਨਜੀਤ ਸਿੰਘ ਬੱਲ ਜੀ ਨੂੰ ਉਹਨਾਂ ਦੀ ਚੌਦ੍ਹਵੀਂ ਕਿਤਾਬ "ਗੱਲਾਂ ਆਰ ਪਾਰ ਦੀਆਂ" ਦੇ ਰਿਲੀਜ਼ ਮੌਕੇ ਦੇ ਉੱਤੇ ਬਹੁਤ ਬਹੁਤ ਵਧਾਈ ਦਿੰਦਾ। ਤੇ ਹੁਣ ਤੱਕ ਜਿੰਨਾ ਪ੍ਰੋਗਰਾਮ ਆਪਾਂ ਨੇ ਦੇਖਿਆ ਚੱਲਿਆ, ਸੁਖਵਿੰਦਰ ਸਿੱਧੂ ਤੋਂ ਲੈ ਕੇ ਹੁਣ ਤੱਕ, ਤੇ ਸਭ ਨੇ ਬਾ ਕਮਾਲ ਗੱਲਾਂ ਕੀਤੀਆਂ ਨੇ। ਇਸ ਬਹਾਨੇ ਦੇ ਨਾਲ, ਡਾਕਟਰ ਮਨਜੀਤ ਸਿੰਘ ਬੱਲ ਜੀ ਦੀ ਕਿਤਾਬ ਦੇ ਬਹਾਨੇ ਨਾਲ ਸਾਨੂੰ ਕਿੰਨੀਆਂ ਖੂਬਸੂਰਤ, ਕਿੰਨੀਆਂ ਵਧੀਆ, ਕਿੰਨੀਆਂ ਅਹਿਸਾਸ ਭਰਪੂਰ ਗੱਲਾਂ ਜਿਹੜੀਆਂ ਨੇ ਉਹ ਸੁਣੀਆਂ ਆਪਾਂ ਨੇ। ਸੋ ਜਿਵੇਂ ਕਿ ਆਪਾਂ ਜਾਣਦੇ ਹੀ ਹਾਂ ਕਿ ਡਾਕਟਰ ਮਨਜੀਤ ਸਿੰਘ ਬੱਲ ਜਿਹੜੇ ਨੇ ਉਹ ਮਨੁੱਖੀ ਸਰੀਰ ਦੇ ਡਾਕਟਰ ਨੇ ਤੇ ਪੈਥੋਲੋਜਿਸਟ ਨੇ, ਅਕਲੇਮਡ ਪੈਥੋਲੋਜਿਸਟ ਨੇ, ਜਿਨ੍ਹਾਂ ਦਾ ਕਿ ਮੈਂ ਸਮਝਦਾ ਕਿ ਭਾਰਤ ਦੇ ਵਿੱਚ ਹੀ ਨਹੀਂ ਕਿ ਦੁਨੀਆ ਪੱਧਰ ਦੇ ਉੱਤੇ ਵੀ ਇਹਨਾਂ ਦਾ ਆਪਣਾ ਮੁਕਾਮ ਹੈ। ਤੇ ਬਾਕੀ ਇਹਨਾਂ ਦੀ ਕਿਤਾਬ ਨੂੰ ਪੜ੍ਹਦਿਆਂ ਹੋਇਆਂ ਇਹਨਾਂ ਦੇ ਪਰਿਵਾਰ ਬਾਰੇ, ਕਿਸ ਤਰ੍ਹਾਂ ਦਾ ਪਰਿਵਾਰ ਰਿਹਾ ਇਹਨਾਂ ਦਾ, ਕਿੰਨੇ ਨੀਵੇਂ ਪੱਧਰ ਤੋਂ ਉੱਠ ਕੇ ਔਰ ਕਿੰਨੇ ਉੱਚੇ ਸੰਸਕਾਰ ਹਮੇਸ਼ਾ ਹੀ ਬਣਾਈ ਰੱਖੇ ਨੇ ਇਹਨਾਂ ਨੇ, ਚਾਹੇ ਉਹ ਮੈਂ ਸਮਝਦਾ ਕਿ ਗਰੀਬੀ ਦਾ ਜਿਹੜਾ ਦੌਰ ਰਿਹਾ ਹੋਵੇ। ਔਰ ਧੰਨ ਭਾਗ ਮੈਂ ਸਮਝਦਾ ਕਿ ਸਾਨੂੰ ਇਸ ਤਰ੍ਹਾਂ ਦੀ ਕਿਤਾਬ ਜਿਹੜੀ ਹੈ ਦੇ ਜਰੀਏ ਇਹ ਜਾਣਨ ਦਾ ਮੌਕਾ ਮਿਲਿਆ। ਮੈਂ ਇਹਨਾਂ ਦੇ ਜਿਹੜੇ ਸਵਰਗੀ ਮਾਂ-ਬਾਪ ਨੇ ਉਹਨਾਂ ਨੂੰ ਵੀ ਮੈਂ ਆਪਣੀ ਅਕੀਦਤ ਆਪਣੇ ਵੱਲੋਂ ਪੇਸ਼ ਕਰਦਾ ਕਿ ਜਿਨ੍ਹਾਂ ਨੇ ਇੰਨੀ ਮਿਹਨਤ, ਇਮਾਨਦਾਰੀ, ਲਗਨ ਦੇ ਨਾਲ ਆਪਣੇ ਬੱਚਿਆਂ ਨੂੰ ਇਹ ਸਹੀ ਦਿਸ਼ਾ ਦੇ ਵਿੱਚ ਉਹ ਕੀਤਾ। ਮੈਂ ਘੱਟੋ ਘੱਟ ਇਹ ਸਮਝਦਾ ਕਿ ਇੱਕ ਮੈਂ ਤੁਹਾਡੇ ਨਾਲ ਥੋੜ੍ਹੀ ਗੱਲ ਸਾਂਝੀ ਕਰ ਰਿਹਾ ਕਿ ਕਿਸੇ ਨੇ ਕਿਸੇ ਨੂੰ ਪੁੱਛਿਆ ਕਿ ਬਈ ਦੁਨੀਆ ਦੇ ਵਿੱਚ ਸਭ ਤੋਂ ਵੱਧ ਖੁਸ਼ ਕੌਣ ਹੈ? ਕਿਸੇ ਦੋਸਤ ਨੇ ਦੋਸਤ ਨੂੰ ਪੁੱਛਿਆ ਕਿ ਦੁਨੀਆ 'ਚ ਸਭ ਤੋਂ ਵੱਧ ਖੁਸ਼ ਕੌਣ ਹੈ? ਤੇ ਉਹਨੇ ਬੜਾ ਸੋਚ ਸਮਝ ਕੇ ਜਵਾਬ ਦਿੱਤਾ, ਕਹਿੰਦਾ ਕਿ ਦੁਨੀਆ ਵਿੱਚ ਸਭ ਤੋਂ ਵੱਧ ਖੁਸ਼ ਜਿਹੜਾ ਹੈ ਉਹ ਗਧਾ ਹੁੰਦਾ। ਉਹ ਚਾਰੇ ਹੀ ਪੈਰ ਉੱਤੇ ਕਰਕੇ ਢੇਰਾਂ ਦੇ ਉੱਤੇ, ਰੂੜੀਆਂ ਦੇ ਉੱਤੇ ਹਿਣਕਦਾ ਫਿਰਦਾ।
ਮੈਂ ਸਮਝਦਾ ਕਿ ਆਦਮੀ ਦਾ ਸੰਜੀਦਾ ਹੋਣਾ ਬੜਾ ਲਾਜ਼ਮੀ ਹੁੰਦਾ, ਆਦਮੀ ਦਾ ਸੰਵੇਦਨਸ਼ੀਲ ਹੋਣਾ ਬੜਾ ਲਾਜ਼ਮੀ ਹੁੰਦਾ। ਆਦਮੀ ਦਾ ਆਲੇ ਦੁਆਲੇ ਕੀ ਵਾਪਰ ਰਿਹਾ ਤੇ ਜ਼ਿੰਦਗੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਇਹਨਾਂ ਗੱਲਾਂ ਬਾਰੇ ਸੋਚਣਾ ਆਦਮੀ ਦਾ ਜ਼ਿਆਦਾ ਲਾਜ਼ਮੀ ਹੁੰਦਾ ਹੈ। ਨਕਲੀ ਹਾਸੇ ਹੱਸਣ ਨਾਲੋਂ ਅਸਲੀ ਉਹਦੇ ਵਿੱਚ ਸੰਜੀਦਾ ਹੋਣਾ ਬੰਦੇ ਦਾ ਮੈਂ ਸਮਝਦਾ ਬਹੁਤ ਲਾਜ਼ਮੀ ਹੁੰਦਾ ਹੈ। ਔਰ ਜੋ ਡਾਕਟਰ ਮਨਜੀਤ ਸਿੰਘ ਬੱਲ ਜੀ ਜਿਸ ਜੋ ਵੀ ਮੁਕਾਮ ਇਹਨਾਂ ਨੇ ਨੌਕਰੀ ਦੌਰਾਨ ਹਾਸਲ ਕੀਤਾ, ਪੰਤਾਲੀ ਸਾਲ ਨੌਕਰੀ ਕੀਤੀ, ਬਹੁਤ ਵੱਡੀ ਸੇਵਾ ਕਰਦੇ ਰਹੇ ਨੇ। ਔਰ ਮੈਂ ਸਮਝਦਾ ਕਿ ਆਪਾਂ ਦੇਖਦੇ ਹਾਂ ਆਲੇ ਦੁਆਲੇ ਵੀ ਆਪਣੇ ਕਿ ਇਸ ਤਰ੍ਹਾਂ ਦੇ ਜਿਹੜੇ ਵੱਡੇ ਡਾਕਟਰ ਨੇ ਉਹ ਰਿਟਾਇਰ ਹੋ ਕੇ ਆਪਣਾ ਕਲੀਨਿਕ, ਨਰਸਿੰਗ ਹੋਮ ਖੋਲ੍ਹ ਲੈਣਗੇ ਤੇ ਪੈਸੇ ਦੀ ਭੁੱਖ, ਉਹ ਪੈਸਾ ਪੈਸਾ ਕਰਨਾ ਕੀ ਹੈ, ਪੈਸਾ ਕਿੰਨੇ ਕੁ ਪੈਸੇ ਦੀ ਲੋੜ ਹੁੰਦੀ ਹੈ ਆਦਮੀ ਨੂੰ, ਮੇਰੀ ਸਮਝ 'ਚ ਨਹੀਂ ਆਉਂਦੀਆਂ ਇਹ ਗੱਲਾਂ। ਪੈਸੇ ਦੀ ਜਿਊਣਾ ਇੱਕ ਪਤਾ ਹੈ ਆਪਾਂ ਨੂੰ, ਸੱਤਰ ਸਾਲ, ਅੱਸੀ ਸਾਲ, ਸੌ ਸਾਲ ਜਿਹਦਾ ਜਿਸ ਸਮੇਂ ਦਾ ਇਸ ਕਾਇਨਾਤ ਵਿੱਚ, ਇਸ ਬ੍ਰਹਿਮੰਡ ਦੇ ਵਿੱਚ ਜਿਸ ਦਾ ਕੋਈ ਸਮਾਂ ਹੀ ਕੋਈ ਨਹੀਂ ਹੈ। ਜਿਵੇਂ ਨਾਟਕ ਹੈ, ਨਾਟਕ ਤਿੰਨ ਘੰਟੇ ਦਾ, ਇੱਕ ਫਿਲਮ ਹੈ ਉਹ ਤਿੰਨ ਘੰਟੇ ਦੀ ਹੈ, ਤੇ ਆਦਮੀ ਦਾ ਜੀਵਨ ਹੈ, ਚਾਹੇ ਉਹ ਪੰਜਾਹ ਸਾਲ ਹੈ, ਸੱਠ ਸਾਲ ਹੈ, ਅੱਸੀ ਸਾਲ ਹੈ, ਸੌ ਸਾਲ ਹੈ। ਕਿੰਨੇ ਪੀੜ੍ਹੀਆਂ, ਕਿੰਨੇ ਫੰਨੇ ਖਾਂ, ਨਾਡੂ ਖਾਂ ਹੋ ਕੇ ਚਲੇ ਗਏ ਸਭ ਨੇ। ਤੇ ਘੱਟੋ ਘੱਟ ਮੈਂ ਵੀ ਸੱਠ ਸਾਲ ਤੋਂ ਤਾਂ ਉੱਪਰ ਹੀ ਹਾਂ, ਰਿਟਾਇਰ ਹੋ ਗਿਆ, ਦੋ ਚਾਰ ਸਾਲ ਹੋਏ ਨੇ। ਤੇ ਜੋ ਮੇਰਾ ਆਪਣਾ ਨਿੱਜੀ ਮਤਲਬ ਜ਼ਿੰਦਗੀ ਦਾ ਮੰਨਣਾ ਹੈ ਜਾਂ ਜਿੰਨੇ ਕੁ ਮੈਨੂੰ ਸਮਝ ਆਈ ਹੈ ਕਿ ਆਦਮੀ ਨੂੰ ਆਪਣਾ ਰੋਲ ਜਿੱਥੇ ਵੀ ਹੈ ਉਸ ਨੂੰ ਹੀ ਨਿਭਾਉਣਾ ਜਿਹੜਾ ਹੈ ਉਹੀ ਆਦਮੀ ਦੇ ਹੱਥ ਵੱਸ ਹੈ। ਤੇ ਬਾਕੀ ਸਫ਼ਰ ਉਹ ਤਾਂ ਆਪਾਂ ਸਾਰੇ ਜਾਣਦੇ ਹਾਂ, ਗੁਰਬਾਣੀ 'ਚ ਵੀ ਹੈ, ਬਾਬਾ ਨਾਨਕ ਵੀ ਕਹਿ ਗਏ ਨੇ ਕਿ ਸਾਰਾ ਕੋਈ ਇਸ ਅਨੰਤ ਹੈ ਪਸਾਰਾ ਤੇ ਇਸ ਦਾ ਕੋਈ ਅੰਤ ਨਹੀਂ। ਆਪਾਂ ਜਿੱਥੇ ਵੀ ਰਹਿੰਦੇ ਹਾਂ, ਘਰ 'ਚ ਰਹਿੰਦੇ ਹਾਂ ਜਾਂ ਦਫ਼ਤਰ 'ਚ ਹੁੰਦੇ ਹਾਂ, ਮੈਂ ਜ਼ਿਆਦਾ ਲੇਖਕ ਸਭਾਵਾਂ ਦੇ ਨਾਲ ਜੁੜਿਆ ਹੋਇਆ ਔਰ ਮੈਨੂੰ ਇੱਥੇ ਆ ਕੇ ਲੱਗਦਾ ਹੈ ਕਿ ਮੈਂ ਜਿੰਦਾ ਹਾਂ। ਮੈਨੂੰ ਜਿਊਣ ਦਾ ਅਹਿਸਾਸ ਹੁੰਦਾ ਹੈ ਕਿ ਮੈਂ ਜਿੰਦਾ ਹਾਂ, ਮੈਨੂੰ ਇੱਥੇ ਆ ਕੇ ਲੱਗਦਾ ਹੈ। ਮੈਨੂੰ ਬਾਹਰ ਬਾਜ਼ਾਰ 'ਚ ਤੁਰਿਆ ਫਿਰਦਿਆਂ ਨੂੰ ਇਹ ਅਹਿਸਾਸ ਨਹੀਂ ਹੁੰਦਾ।
ਉਹ ਕਿਉਂਕਿ ਸੰਵੇਦਨਸ਼ੀਲ ਲੋਕਾਂ ਦੇ ਨਾਲ ਵਿਚਰ ਰਹੇ ਹਾਂ ਅਸੀਂ, ਵਧੀਆ ਸੋਹਣੀਆਂ ਗੱਲਾਂ ਕਰ ਰਹੇ ਹਾਂ ਅਸੀਂ। ਮਨੁੱਖ ਦੀ ਜ਼ਿੰਦਗੀ ਵਧੀਆ ਹੋਵੇ, ਸਾਤੋਂ ਆਉਣ ਵਾਲੀਆਂ ਬਾਅਦ ਦੀਆਂ ਪੀੜ੍ਹੀਆਂ ਨੂੰ ਉਹ ਮੁਸ਼ਕਲਾਂ ਨਾ ਆਉਣ ਜਿਹੜੀਆਂ ਸਾਨੂੰ ਆਈਆਂ ਨੇ ਜਾਂ ਅਸੀਂ ਝੱਲੀਆਂ ਨੇ। ਇਸ ਤਰ੍ਹਾਂ ਦੇ ਅਹਿਸਾਸ ਜਿਹੜੇ ਨੇ, ਮੈਂ ਸਮਝਦਾ ਕਿ ਡਾਕਟਰ ਬੱਲ ਸਾਹਿਬ ਦੇ ਵਿੱਚ ਇਸ ਤਰ੍ਹਾਂ ਦੇ ਇਹ ਸਾਰੇ ਜਿਹੜੀਆਂ ਮੈਂ ਗੱਲਾਂ ਕਰ ਰਿਹਾ ਤੁਹਾਡੇ ਨਾਲ, ਇਸ ਤਰ੍ਹਾਂ ਦੇ ਅਹਿਸਾਸਾਂ ਨਾਲ ਭਰੇ ਪਏ ਨੇ ਡਾਕਟਰ ਬੱਲ ਸਾਹਿਬ। ਔਰ ਡਾਕਟਰ ਬੱਲ ਸਾਹਿਬ ਵਰਗੇ ਖੂਬਸੂਰਤ ਲੋਕਾਂ ਦੀ ਵਜ੍ਹਾ ਦੇ ਨਾਲ ਹੀ ਇਹ ਦੁਨੀਆ, ਇਹ ਚੁਗਿਰਦਾ, ਇਹ ਧਰਤੀ, ਇਹ ਸਾਰਾ ਖੂਬਸੂਰਤ ਹੈ, ਖੂਬਸੂਰਤ ਲੱਗਦਾ। ਔਰ ਸਾਡੇ ਵਿੱਚ ਪ੍ਰਧਾਨਗੀ ਮੰਡਲ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਜਿਹੜੀਆਂ ਨੇ, ਵਿਦਵਾਨ ਨੇ, ਬੈਠੀਆਂ ਨੇ। ਡਾਕਟਰ ਜੰਗ ਬਹਾਦਰ ਗੋਇਲ ਜੀ, ਜਿਹੜੇ ਕਿ ਦੁਨੀਆ ਦਾ ਲਿਟਰੇਚਰ ਜਿਨ੍ਹਾਂ ਨੇ ਸਾਨੂੰ ਪੰਜਾਬੀਆਂ ਨੂੰ ਜਾਂ ਹਿੰਦੁਸਤਾਨੀਆਂ ਨੂੰ ਕਹਿ ਲਈਏ, ਉਹਨਾਂ ਨੂੰ ਉਹਨਾਂ ਦੇ ਅੱਗੇ ਰੱਖਿਆ ਹੀ ਨਹੀਂ। ਵਧੀਆ ਵਧੀਆ ਜਿਹੜਾ ਲਿਟਰੇਚਰ ਦੁਨੀਆ ਦਾ ਅੰਗਰੇਜ਼ੀ ਦੇ ਵਿੱਚ ਜਾਂ ਹੋਰ ਜ਼ੁਬਾਨਾਂ ਦੇ ਵਿੱਚ ਤੋਂ ਤਰਜਮਾ ਹੋ ਕੇ ਅੰਗਰੇਜ਼ੀ ਵਿੱਚ ਆਇਆ, ਉਹ ਇਹਨਾਂ ਨੇ ਸਾਨੂੰ ਪੜ੍ਹਨ ਦਾ ਸੁਭਾਗ ਸਾਡਾ ਬਣਿਆ ਇਹਨਾਂ ਦੀ ਬਦੌਲਤ। ਤੇ ਤਰਸੇਮ ਬਸ਼ਰ ਜੀ ਨੇ ਬਹੁਤ ਖੂਬਸੂਰਤ ਗੱਲਾਂ ਕੀਤੀਆਂ ਨੇ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸ਼ਹਿਰਾ ਸ਼ਾਇਰਾਨਾ ਅੰਦਾਜ਼ ਦੇ ਵਿੱਚ ਸ਼ੇਅਰਾਂ ਦੇ ਨਾਲ ਆਪਣੀਆਂ ਜਿਹੜੀਆਂ ਗੱਲਾਂ ਕੀਤੀਆਂ ਨੇ। ਡਾਕਟਰ ਪਤੰਗ ਸਾਹਿਬ ਨੇ ਮੈਂ ਸਮਝਦਾ ਕਿ ਪੂਰਾ ਪੋਸਟਮਾਰਟਮ ਜਿਹੜਾ ਹੈ, ਜਿਹਨੂੰ ਕਹੀਏ ਕਿਤਾਬ ਦਾ, ਹਾਂ, ਹਰ ਤਰੀਕੇ ਦੇ ਨਾਲ ਹਰ ਪੱਖੋਂ ਬਹੁਤ ਹੀ ਵਧੀਆ ਉਹਨਾਂ ਦਾ ਜਿਹੜਾ ਪੇਪਰ ਰਿਹਾ ਡਾਕਟਰ ਪਤੰਗ ਸਾਹਿਬ ਦਾ। ਤੇ ਮੈਡਮ ਜੁੱਤੀ ਕਸੂਰੀ ਪੈਰੀ ਨਾ ਪੂਰੀ ਬੇਦੀ ਮੈਡਮ ਨੇ, ਔਰ ਉਹਨਾਂ ਤੋਂ ਬਾਅਦ ਹਰਵਿੰਦਰ ਧਾਲੀਵਾਲ ਜੀ ਨੇ ਸ਼ਹਿਰ ਲਾਹੌਰੋਂ ਹੋ ਆਇਆ ਹਾਂ, ਕਿਆ ਰੰਗ ਬੰਨਿਆ, ਕਿਆ ਜਜ਼ਬਾਤਾਂ ਨੂੰ ਹਲੂਣਾ ਦੇਣ ਵਾਲਾ ਗੀਤ ਜਿਹੜਾ ਹੈ ਉਹ ਸਾਡੇ ਨਾਲ ਸਾਂਝਾ ਕੀਤਾ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ। ਕਹਾਣੀਆਂ ਮੈਂ ਕਹਾਣੀਆਂ ਵੀ ਕਹਿ ਸਕਦੇ ਇਹਨਾਂ ਨੂੰ, ਇਹਨਾਂ ਨੂੰ ਲੇਖ ਵੀ ਕਹਿ ਸਕਦੇ, ਇਹਨਾਂ ਨੂੰ ਯਾਦਾਂ ਵੀ ਕਹਿ ਸਕਦੇ, ਇਹਨਾਂ ਨੂੰ ਸਿਮਰਤੀਆਂ ਵੀ ਕਹਿ ਸਕਦੇ, ਸਾਹਿਤ ਦਾ ਜਿਹੜਾ ਵੀ ਰੂਪ ਕਹਿ ਲਈਏ, ਪਰ ਉਹ ਸਾਰੀਆਂ ਹੀ ਗੱਲਾਂ ਜਿਹੜੀਆਂ ਨੇ ਉਹ ਤੁਹਾਡੇ ਦਿਲ ਤੱਕ ਜਾਂਦੀਆਂ ਨੇ, ਦਿਲ ਦੀਆਂ ਗਹਿਰਾਈਆਂ ਤੱਕ ਜਾਂਦੀਆਂ ਨੇ। ਤੇ ਇਸ ਦੇ ਨਾਲ ਹੀ ਮੈਂ ਇਹਨਾਂ ਦੇ ਸ਼ਰੀਕੇ ਹਯਾਤ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਡਾਕਟਰ ਸਾਹਿਬ ਜੋ ਕੁਛ ਵੀ ਅੱਜ ਤੱਕ ਕਰ ਸਕੇ ਨੇ ਜਾਂ ਜੋ ਕਰ ਰਹੇ ਨੇ, ਉਹਨਾਂ ਦੇ ਸਹਿਯੋਗ ਤੋਂ ਬਿਨਾਂ, ਉਹਨਾਂ ਦੇ ਪਰਿਵਾਰ ਦੇ ਸਹਿਯੋਗ ਤੋਂ ਬਿਨਾਂ ਇਹ ਗੱਲਾਂ ਜਿਹੜੀਆਂ ਨੇ ਉਹ ਸੰਭਵ ਨਹੀਂ ਸਨ ਹੋ ਸਕਣੀਆਂ। ਤੇ ਭੁਪਿੰਦਰ ਮਲਿਕ ਜੀ ਨੇ ਦੱਸਿਆ ਕਿ ਡਾਕਟਰ ਸਾਹਿਬ ਨੇ ਦੋ ਫਿਲਮਾਂ ਵੀ ਬਣਾਈਆਂ ਨੇ ਤੇ ਸਰਹੱਦ ਸਰਹੱਦੋਂ ਪਾਰ ਤੇ ਝਾਂਜਰ ਵਿਦ ਆਸਟੀਓਸਾਰਕੋਮਾ, ਔਰ ਹੋਰ ਵੀ ਮੇਰੇ ਨਾਲ ਕੱਲ੍ਹ ਹੀ ਗੱਲ ਕਰ ਰਹੇ ਸੀ, ਕੋਈ ਹੋਰ ਵੀ ਫਿਲਮ ਜਿਹੜੀ ਹੈ ਨਵੀਂ ਉਹ ਲੈ ਕੇ ਆਉਣਗੇ ਜਲਦੀ ਤੋਂ ਜਲਦੀ। ਸੋ ਸਾਡੀਆਂ ਦਿਲੀ ਜਿਹੜੀਆਂ ਨੇ ਸ਼ੁਭ ਇੱਛਾਵਾਂ ਨੇ ਔਰ ਅਸੀਂ ਚਾਹੁੰਦੇ ਕਿ ਡਾਕਟਰ ਸਾਹਿਬ ਹੋਰ ਵੀ ਇਸ ਸਾਹਿਤ ਦੇ ਖੇਤਰ ਦੇ ਵਿੱਚ ਹੋਰ ਦਿਨ ਦੁੱਗਣੀ ਤੇ ਰਾਤ ਚੌਗਣੀ ਅੱਗ ਅਗਾਂਹ ਵਧਣ ਤੇ ਸਾਨੂੰ ਹੋਰ ਇਹਨਾਂ ਤੋਂ ਬਹੁਤ ਵੱਡੀਆਂ ਆਸਾਂ ਨੇ। ਤੇ ਮੈਂ ਇਹਨਾਂ ਸ਼ਬਦਾਂ ਦੇ ਨਾਲ ਹੀ ਤੁਹਾਡਾ ਸਭ ਦਾ, ਪ੍ਰਧਾਨਗੀ ਮੰਡਲ ਦਾ, ਭੁਪਿੰਦਰ ਮਲਿਕ ਜੀ ਦਾ, ਸਭ ਦਾ ਧੰਨਵਾਦ ਕਰਦਾ। ਸ਼ੁਕਰੀਆ, ਮਿਹਰਬਾਨੀ।